ਅੱਜ ਬੜੀ ਮੰਦ ਭਾਂਗੀ ਦਿਲ ਨੂੰ ਬਲੁੰਦਰ ਨਾਲੀ ਘਟਨਾ ਇੱਥੇ ਹੋਈ ਆ ਜਗਤ ਜੋਤ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਭਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਅੱਖੇ ਨੂੰ ਅੱਗ ਲੱਗੀ ਦੋਸਤੋਂ ਬਾਅਦ ਸਾਰਾ ਕੁਝ ਹੋਇਆ ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ ਮੌਕੇ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹੁੰਚੇ ਆ ਅੰਦਰ ਦੀ ਹਾਲਤ ਬਹੁਤ ਬੁਰੀ ਆ ਅੰਦਰ ਸਾਰਾ ਕੁਝ ਸੜ ਗਿਆ ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚੱਕਰ ਕਰਕੇ ਆਇਆ ਸੰਗਤਾਂ ਨਾਲ ਵੀ ਉਹਨਾਂ ਗੁਰਦੁਆਰਿਆਂ ਤੇ ਕੋਈ ਪਹਿਰੇਦਾਰ ਨਹੀਂ ਆ ਨਾ ਦਿਨੇ ਆ ਨਾ ਰਾਤ ਆ ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ ਇਹੋ ਜੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾ ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ ਉਹ ਗੁਰਦੁਆਰਾ ਸਾਹਿਬ ਚ ਫਿਰ ਪਾਵਨ ਸਰੂਪ ਦਾ ਸਤਕਾਰ ਨਹੀਂ ਰਹਿ ਸਕਦਾ ਔਰ ਜਿੱਥੇ ਇਹ ਨਹੀਂ ਹੋਣਗੇ ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸਕ ਗੁਰਦੁਆਰਾ ਸਾਹਿਬੇ ਦੇ ਜਾਣਗੇ ਬੋਲੇ ਸੁਨਹਾਰ ਸੁਦੀ ਗੱਲ ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ ਚ ਬੇਸਬੀ ਹੋਈ ਆ ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਘਰ ਚੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ 8 ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ ਇਲਾਕਾ ਇਕੱਠਾ ਹੋਊਗਾ ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚਾ ਜੇ ਸਾਡੇ ਗੁਰੂ ਦਾ ਸਤਕਾਰ ਨਹੀਂ ਆ ਤੇ ਸਾਡਾ ਕਦੀ ਸਤਕਾਰ ਨਹੀਂ ਹੋਣਾ ਸਾਡੀਆਂ ਸਾਰੀਆਂ ਮੁਸ਼ਕਲਾਂ ਆਪ ਤਾਂ ਹੀ ਆ ਪਾਤਸ਼ਾਹ ਦਾ ਸਤਕਾਰ ਨਹੀਂ ਮੈਂ ਗੁਰਦੁਆਰਿਆਂ ਜਾ ਕੇ ਦੇਖਿਆ ਪੱਖੇ ਬੜੇ ਉੱਤੇ ਲੱਗੇ ਆ ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਗਬੀ ਹੋ ਸਕਦੀ ਆ ਅਸੀਂ ਘਰਾਂ ਦੇ ਵਿੱਚ ਇਨਾ ਪ੍ਰੋਪਰ ਪ੍ਰਬੰਧ ਰੱਖਦੇ ਆ ਘਰਾਂ 'ਚ ਅੱਗ ਨਹੀਂ ਲੱਗਦੀ ਗੁਰਦੁਆਰਿਆਂ 'ਚ ਅੱਗ ਲੱਗਣੀਆਂ ਕੀ ਇਸ਼ਾਰੇ ਕਰਦੀਆਂ ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ ਸਾਰੇ ਚੈੱਕ ਕਰਨਗੇ ਪ੍ਰਸ਼ਾਸਨ ਇੱਥੇ ਆ ਗਿਆ ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ ਗੁਰਮਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ ਉਹਨਾਂ ਦਾ ਅਦਬ ਸਤਕਾਰ ਕਾਇਮ ਰੱਖਣਾ ਸਾਡਾ ਫਰਜ਼ ਆ ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ ਸੰਗਤ ਪਹਿਰੇਦਾਰੀ ਕਰੇ ਔਰ ਅੱਜ ਜਿਵੇਂ ਇਸ ਪਿੰਡ ਦੇ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ ਪਤਾ ਨਹੀਂ ਅਸੀਂ ਕਿਹੜੇ ਪਿੰਡ 'ਚ ਕਦੋਂ ਚਲ ਜਾਣਾ ਔਰ ਅਸੀਂ ਦੇਖ ਰਹੇ ਆ ਸਾਰਾ ਕੁਸ਼ਣ ਨਿਗਰਾਨੀ ਦੇ ਵਿੱਚ ਆ ਸੱਚੇ ਪਾਤਸ਼ਾਹ ਦੀ ਅਦਬ ਸਤਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ ਸੰਗਤਾਂ ਇਥੋਂ ਦੀਆਂ ਦੁਖੀ ਹੀ ਪਾਠ ਕਰ ਰਹੀਆਂ ਆਂ ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਕਿ ਰੋਣਾ ਹੱਲ ਨਹੀਂ ਆ ਦ੍ਰਿੜਤਾ ਹੱਲ ਆ ਸੱਚੇ ਪਾਤਸ਼ਾਹ ਨੇ ਸਾਨੂੰ दृढ़ता ਦਿੱਤੀ ਆ ਪਰ ਗੁਰੂ ਇਹ ਹੁਣ ਆਲੇ ਦੁਆਲੇ ਸੌ ਘਾਰੀ ਇੱਥੇ ਫਹਿਰੇਦਾਰ ਇੱਕ ਵੀ ਨਹੀਂ ਆ ਤੇ ਫਿਰ ਇਹੋ ਕੁਛ ਹੋਣਾ ਗੱਲ ਕਰੀਏ ਤੇ ਸਰ ਅੰਦਰ ਅੱਗ ਲੱਗੀ ਆ ਔਰ ਗੁਰੂ ਗ੍ਰੰਥ ਸਾਹਿਬ ਦੇ ਦਰਤ ਨੂੰ ਲੱਗੇ ਮੇਰੇ ਇਹ ਪਨੀਰ ਇਹਦੇ ਬਾਰੇ ਤੁਸੀਂ ਕੀ ਕਹਣਾ ਤੇ ਉੱਥੇ ਕਿਸ ਤਰ੍ਹਾਂ ਬੋਲੋ ਹਣ ਗਾਲੀ ਦੇਖੋ ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਸ ਤੋਂ ਬਾਅਦ ਤਰੀਕੇ ਦੇ ਨਾਲ ਹੁਣੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਏ ਨਹੀਂ ਜੀ ਬਹੁਤ ਮੰਦ ਭਗ ਹਨ ਫਰਸਤ ਪਿੰਡਾਂ ਦੇ ਵਿੱਚ 5 5 7 7 ਗੁਰਦੁਆਰੇ ਇਹਦੇ ਬਾਰੇ ਤਾਂ ਪੰਥ ਆਪਣਾ ਦੇਖੋ ਮੈਂ ਇਹ ਕਹਿਣਾ ਕਿ ਜਿਹੜੇ ਗੁਰਦੁਆਰਾ ਸਾਹਿਬ ਚ ਪ੍ਰੋਪਰ ਪ੍ਰਬੰਧ ਨਹੀਂ ਆ ਗੁਰਮਤ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ ਉੱਥੇ ਸੱਚੇ ਪਾਕਸਾ ਦੇ ਸਰੂਪ ਨਹੀਂ ਚਾਹੀਦੇ ਸਾਡੇ ਲਈ ਇਹ ਜੋ ਅਸੀਂ ਆਪਣੇ ਆਪਣੇ ਹੰਕਾਰ ਦੀਆਂ ਕਈਆਂ ਨੇ ਬਣਾ ਲਿਆ ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ ਉੱਥੇ ਨਿਮਰਤਾ ਚੱਲਦੀ ਆ ਉੱਥੇ ਝੁਕਣਾ ਚੱਲਦਾ ਕੋਈ ਮਤਾ ਪਵੇਗਾ ਕਿ ਪਿੰਡ ਵਿੱਚ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਪਏ ਹੋਏ ਨੇ ਜੀ ਇਹ ਕਿਉਂ ਨਹੀਂ ਹੱਲ ਹੋ ਰਿਹਾ ਜੀ ਇੱਕ ਪਿੰਡ ਤੇ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਆ। ਕਾਹਨਾ ਸਮਝ। ਇੱਕ ਪਿੰਡ ਤੇ ਇੱਕ ਗੁਰਦੁਆਰਾ ਆ ਜਾ ਤੇ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ? ਹੱਲ ਵਾ ਪਹਿਰੇਦਾਰੀ। ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋਸਤ ਦਿਨੇ ਤੇ ਦੋ ਰਾਤ ਨੂੰ। ਔਰ ਜਿੱਥੇ ਅਦਬ ਸਤਕਾਰ ਨਹੀਂ ਆ ਉਥੇ ਗੁਰਦੁਆਰਾ ਸਾਹਿਬ ਮਾਰ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਗਾ ਸੇਵਾ ਸੰਭਾਲਾ ਮਰਿਆਤਾ ਮੁਤਾਬਕ ਉਥੇ ਪਹੁੰਚ ਜਾਣੀ ਚਾਹੀਦੀ। ਇਹ ਹਾਲ ਸਿੰਘ ਸਾਹਿਬ ਜਿੱਦਾਂ ਯਾਦ ਪਾਤ ਕਰਕੇ ਵੀ ਅਲੱਗ-ਅਲੱਗ ਗੁਰੂ ਘਰ ਬਣੇ ਆ। ਹਨਾ ਹਰ ਇੱਕ ਧਰਮ ਨੇ ਆਪਣਾ ਗੁਰੂ ਘਰ ਲੱਗ ਬਣਾ ਲਿਆ ਇੱਕ ਜਿੱਦਾਂ। ਉਹਦਾ ਕੀ ਹਾਲ ਹੈ ਆ ਵੀ ਕਿਵੇਂ ਆ ਬੰਦੇ ਦੇਖੋ ਵੈਸੇ ਵੈਸੇ ਤੇ ਜਾਤ ਆਧਾਰਿਤ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ। ਜਿਹਦੀ ਜਿਹੜਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ। ਸਿੱਖੇ ਸਿੱਖੇ ਚ ਦੋ ਗੱਲਾਂ ਹਨ। ਜਾਤ ਦਾ ਹੰਕਾਰ ਵੀ ਮਾੜਾ ਵਾ। ਤੇ ਜਾਤ ਦੀ ਹੀਣਤਾ ਰੱਖਣੀ ਵੀ ਮਾੜੀ। ਸਾਨੂੰ ਗੁਰੂ ਨੇ ਖਾਲਸਾ ਬਣਾਇਆ ਸਿੱਖ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ ਭਾਈ ਆਪਾਂ ਏਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰੂ ਖੜਾ ਮੈਂ ਉਸ ਦਿਨ ਦਾ ਵਿਚਰਿਆ ਵਾਂ ਗਰੀਬ ਸਿੱਖਾਂ ਦੇ ਘਰਾਂ 'ਚ ਵੀ ਆਪਾਂ ਗਏ ਆਂ ਔਰ ਮੈਂ ਉੱਥੇ ਸਤਕਾਰ ਵੇਖਿਆ ਵਾ ਕਿਉਂ ਮੈਂ ਕਹਾਂ ਸਰ ਗੱਲ ਅਮੀਰੀ ਦਾ ਗਰੀਬੀ ਦੀ ਨਹੀਂ ਆ ਗੱਲ ਭਾਵਨਾ ਦੀ ਜਿੱਥੇ ਭਾਵਨਾ ਵਾ ਉੱਥੇ ਸਤਕਾਰ ਆ ਬਾਕੀ ਗੁਰੂ ਦਾ ਫਲਸਫਾ ਜਿਹੜਾ ਵਾ ਉਹ ਤੇ ਇਹ ਸਾਨੂੰ ਕਹਿੰਦਾ ਵਾ ਕਿ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਚਲੇ ਬਹੁਤ ਬਦਕਾਰ ਉਹ ਸਰ ਡੀਵੀਡੀ ਅੰਦਰ ਲੱਗੀ ਉਹਦੀ ਕੋਈ ਚੈਕਿੰਗ ਕੀਤੀ ਗਈ ਆਪਣੇ ਮਲੇ ਆ ਕਰ ਰਹੇ ਨੇ ਜੀ ਪ੍ਰਸ਼ਾਸਨ ਕਰ ਰਹੇ ਨੇ ਨਹੀਂ ਨਹੀਂ ਆਪਣੇ ਐਸਜੀਪੀਸੀ ਦੇ ਵੱਲੋਂ ਪ੍ਰੋਪਰ ਕੁਛ ਸਿੰਘ ਇਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ ਹੁਣ ਕੀ ਮਿਲਦਾ ਵਾ ਉਹਦੇ ਤੋਂ ਬਾਅਦ ਉਹ ਸਾਰੀ ਜਾਂਚ ਹੋ ਗਈ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ ਨਾ ਹੋਊਗਾ